ਸ਼ੇਰੇ ਪੰਜਾਬ ਨੇ ਸਭ ਤੋਂ ਪਹਿਲਾਂ ਆਪਦੇ ਪੰਜਾਬ ਦੀ ਹੱਦਾਂ ਨੂੰ ਵਧਾਇਆ ਸੀ। ਜੇ ਪੰਜਾਬ ਦੀ ਹੱਦ ਵਧ ਗਈ ਤਾਂ ਫਿਰ ਤੁਸੀਂ ਆਪਦੇ ਸਿੱਖਾਂ ਦੀ ਗੱਲ ਕਰੋਗੇ। ਤੁਸੀਂ ਚੰਡੀਗੜ੍ਹ ਦੀ ਗੱਲ ਕਰਦੇ ਹੋ, ਜਾ ਕੇ ਵੇਖੋ, ਤੁਹਾਡਾ ਮੋਹਾਲੀ ਤੁਹਾਡਾ ਨਹੀਂ ਲੱਗਦਾ। ਮੋਹਾਲੀ ਦੇ ਵਿੱਚ ਟੋਟਲ ਤਕਰੀਬਨ ਪੂਰਬੀਆ ਆ ਕੇ ਬਹਿ ਗਿਆ। ਤੁਸੀਂ ਚੰਡੀਗੜ੍ਹ ਨੂੰ ਰੋਂਦੇ, ਤੁਸੀਂ ਤਾਂ ਪਟਿਆਲੇ ਤੱਕ ਰੁਕ ਗਏ ਹੋ। ਇੱਥੇ ਬਹਿ ਜਾਂਦੇ ਹੋ, ਗੱਲ ਤੁਸੀਂ ਕਰਦੇ ਹੋ ਕੈਨੇਡਾ ਦੀ, ਇੱਥੇ ਮੁਕਾਬਲਾ ਨਹੀਂ ਕਰਨਾ, ਆਪਦੇ ਜਵਾਕਾਂ ਨੂੰ ਬਾਹਰ ਭੇਜਣਾ ਹੈ, ਆਪ ਬਾਹਰ ਭੱਜਣਾ ਹੈ। ਸੋ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪ ਇੱਥੇ ਠਹਿਰੋ। ਅਸੀਂ ਇੱਕ ਟੇਢਾ ਮਜ਼ਾਕ ਕਰ ਰਹੇ ਹਾਂ। ਦੋ ਪਰਿਵਾਰ ਉਹਨਾਂ ਦੇ ਅਗੇਂਸਟ ਲੜ ਰਹੇ ਨੇ ਜਿਨ੍ਹਾਂ ਦੇ ਉਲਟ ਸਾਰੇ ਦੁਨੀਆ ਦੇ ਸਿੱਖ ਰੌਲਾ ਪਾਈ ਜਾਂਦੇ ਨੇ। ਮੁਆਵਜ਼ਾ ਇੱਕ ਅਲੱਗਾ ਚੀਜ਼ ਹੈ, ਜੁਰਮ ਇੱਕ ਅਲੱਗਾ ਚੀਜ਼। ਮੁਆਵਜ਼ਾ ਮਿਲ ਗਿਆ, ਪਰਿਵਾਰ ਨੂੰ ਮਿਲ ਗਿਆ, ਗੱਲ ਅਲੱਗਾ ਹੈ। ਕਿ 302 ਇਹਦੇ ਨਾਲ ਡਿਲੀਟ ਹੋ ਗਈ, 302 ਖਤਮ ਹੋ ਗਈ ਹੈ? 302 ਦੇ ਪਰਚੇ ਅਲੱਗ ਨੇ, ਉਹ ਅਲੱਗ ਚੱਲ ਰਹੇ। ਵੈਸੇ ਬੜੀ ਸੰਗ ਵਾਲੀ ਗੱਲ ਹੈ ਕਿ 92 ਐਮਐਲਏ ਹੋਣ, ਪਿਛਲੀ ਤਰੀਕ ਤੇ ਵੀ ਕੋਈ ਨਹੀਂ ਆਇਆ ਤੇ ਅੱਜ ਵੀ ਕੋਈ ਨਹੀਂ ਆਇਆ। ਕੀ ਇਹਨੂੰ ਸਮਝਿਆ ਜਾਏਗਾ? ਪਰ ਜਿਹੜੇ ਸਾਰੇ ਪੰਜਾਬ ਨੂੰ ਖਾ ਗਏ, ਉਹਨਾਂ ਨੂੰ, ਜਿਹੜੇ ਪੰਜਾਬ ਨੂੰ ਖਾ ਗਏ ਉਹਨਾਂ ਦੇ ਪਿੱਛੇ ਬਹਿ ਕੇ, ਜਿਹੜੇ ਗੁਰਦੁਆਰਿਆਂ ਨੂੰ ਖਾ ਗਏ ਉਹਨਾਂ ਦੇ ਪਿੱਛੇ ਬਹਿ ਕੇ ਅਸੀਂ ਇਹ ਗੱਲਾਂ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 8-9 ਮਹੀਨਿਆਂ ਤੋਂ ਲਗਾਤਾਰ ਇਹ ਮੋਰਚਾ ਚੱਲੀ ਜਾਂਦਾ ਹੈ। ਮੋਰਚਾ ਦਿਨੋਂ ਦਿਨ ਮੇਰੇ ਦੇਖਣ 'ਚ ਕਾਮਯਾਬ ਹੋ ਰਿਹਾ ਹੈ, ਇਹਦੇ 'ਚ ਕੋਈ ਘਬਰਾਉਣ ਵਾਲੀ ਗੱਲ ਨਹੀਂ। ਬਹੁਤ ਲੋਕਾਂ ਨੂੰ ਇਹ ਸ਼ੰਕਾ ਹੈ ਕਿ ਮੋਰਚਾ ਸ਼ਾਇਦ ਪਿਛਾਂ ਵੱਲ ਜਾ ਰਿਹਾ। ਨਹੀਂ, ਮੋਰਚਾ ਦਿਨ ਬਾਈ ਦਿਨ ਇਹ ਅੱਗੇ ਵਧਦਾ ਜਾ ਰਿਹਾ। ਬਾਕੀ ਕੁਝ ਲੋਕ ਜਿਹੜੇ ਨੇ ਉਹ ਫੇਸਬੁੱਕ ਦੇ ਉੱਪਰ ਇੱਕ ਬੜਾ ਵੱਡਾ ਭੈੜਾ ਕਮੈਂਟ ਕਰ ਰਹੇ ਨੇ ਕਿ ਦੋਨੋਂ ਪਰਿਵਾਰ ਜਿਹੜੇ ਸਰਕਾਰ ਤੋਂ ਪੈਸੇ ਲੈ ਗਏ। ਯਾਰ, ਜਦੋਂ ਪਤਾ ਹੀ ਨਹੀਂ ਹੁੰਦਾ ਕਾਨੂੰਨ ਦਾ ਤੇ ਫਿਰ ਇਹ ਬੋਲਿਆ ਨਾ ਕਰੋ। ਇੱਕ ਮੈਂ ਸੱਜਣ ਨੂੰ ਮੋਬਾਈਲ ਤੇ ਸਮਝਾਇਆ ਸੀ, ਤੈਨੂੰ ਪਤਾ ਹੈ ਜਦੋਂ ਸਰਕਾਰ ਦੇ ਕਿਸੇ ਵੀ ਸਟੇਟ ਦੇ ਅੰਦਰ ਕੋਈ ਕਤਲ ਹੋ ਜੇ ਜਾਂ ਕੋਈ ਦੁਰਘਟਨਾ ਹੋ ਜੇ ਤਾਂ ਸਰਕਾਰ ਦੀ ਪਹਿਲੋਂ ਡਿਊਟੀ ਬਣਦੀ ਹੈ ਉਹਨਾਂ ਨੂੰ ਮੁਆਵਜ਼ਾ ਦੇਣਾ। ਉਹ ਸਰਕਾਰ ਨੇ ਇਕੱਲੇ ਇਹਨਾਂ ਨੂੰ ਨਹੀਂ ਦਿੱਤੇ, ਬਾਕੀ ਕਿਤੇ ਵੀ ਚਾਹੇ ਕੋਈ ਟ੍ਰੇਨ ਐਕਸੀਡੈਂਟ ਹੋਏ ਸੀ 15 ਸਾਲ ਪਹਿਲੋਂ ਜਾਂ ਉਸ ਤੋਂ ਬਾਅਦ ਕਾਂਡ ਹੋਏ ਨੇ, ਤਾਂ ਉਸ ਦੇ ਵਿੱਚ ਸਰਕਾਰ ਜਿਹੜੀ ਮੁਆਵਜ਼ਾ ਦਿੰਦੀ, ਉਹਦੀ ਡਿਊਟੀ ਬਣਦੀ ਹੈ। ਹੁਣ ਦੂਜੀ ਗੱਲ ਕੀ ਕਹਿੰਦੇ ਜੀ ਮੁਆਵਜ਼ਾ ਲੈ ਲਿਆ, ਹੁਣ ਤੁਸੀਂ ਮੋਰਚਾ ਕਾਹਦਾ ਲਾਇਆ? ਕਿਤੇ ਲਿਖਿਆ ਕਿ ਮੁਆਵਜ਼ਾ ਦੇਣ ਤੋਂ ਬਾਅਦ 302 ਦੀ ਜਿਹੜੀ ਘਟਨਾ ਹੈ ਉਹ ਆਫੈਂਸ ਉਹ ਖਤਮ ਹੋ ਜਾਂਦਾ ਹੈ? ਮੁਆਵਜ਼ਾ ਇੱਕ ਅਲੱਗਾ ਚੀਜ਼ ਹੈ, ਜੁਰਮ ਇੱਕ ਅਲੱਗਾ ਚੀਜ਼।
ਮੁਆਵਜ਼ਾ ਮਿਲ ਗਿਆ, ਪਰਿਵਾਰ ਨੂੰ ਮਿਲ ਗਿਆ, ਗੱਲ ਅਲੱਗ ਹੈ ਕਿ 302 ਇਹਦੇ ਨਾਲ ਡਿਲੀਟ ਹੋ ਗਈ, 302 ਖਤਮ ਹੋ ਗਈ ਹੈ। 302 ਦੇ ਪਰਚੇ ਅਲੱਗ ਨੇ, ਉਹ ਅਲੱਗ ਚੱਲਣੇ ਨੇ। ਸੋ ਮੇਰੀ ਸੰਗਤ ਨੂੰ ਇਹ ਬੇਨਤੀ ਹੈ ਕਿ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ। ਮੇਰੇ ਦੇਖਣ 'ਚ ਦੋਨਾਂ ਪਰਿਵਾਰਾਂ ਦੀ ਕੋਈ ਆਰਥਿਕ ਜਿਹੜੀ ਇਹਨਾਂ ਦੀ ਕੋਈ ਮੇਰੇ ਦੇਖਣ 'ਚ ਬਾਹਲੀ ਚੰਗੀ ਨਹੀਂ, ਇਹਨਾਂ ਦੀ ਜਿਹੜੀ ਆਪਾਂ ਪਰਿਵਾਰ ਵਜੋਂ ਦੇਖੀਏ ਤਾਂ ਬਾਹਲੀ ਇਹਨਾਂ ਦੇ ਹਾਲਾਤ ਚੰਗੇ ਨਹੀਂ। ਹਰ ਮਹੀਨੇ 15 ਦਿਨਾਂ ਬਾਅਦ ਟੈਂਟ ਲੱਗਣਾ, ਇੰਨਾ ਵੱਡਾ ਕੰਮ ਕਰਨਾ, ਮੇਰੇ ਦੇਖਣ 'ਚ ਬਾਹਰ ਬੈਠੀ ਸੰਗਤ ਨੂੰ ਵੀ ਮੇਰੀ ਇਹ ਰਿਕੁਐਸਟ ਹੈ, ਅਸੀਂ ਭਾਵੇਂ ਕਿੰਨੀ ਵੀ ਮਦਦ ਕਰੀਏ, ਤੁਹਾਡੀ ਮਦਦ ਦੀ ਬੜੀ ਲੋੜ ਹੈ ਇਸ ਪਰਿਵਾਰ 'ਚ। ਇਹ ਮੋਰਚੇ ਨੂੰ ਚਲਾਉਣ ਦੇ ਲਈ 9 ਮਹੀਨੇ ਲਗਾਤਾਰ ਹੋ ਗਏ ਨੇ ਇਸ ਮੋਰਚੇ 'ਚ ਬੈਠਿਆਂ ਨੂੰ। ਯਾਰ, ਦੋਨੋਂ ਪਰਿਵਾਰਾਂ ਦੇ ਹਾਲਾਤ ਦਾ ਸਾਨੂੰ ਪਤਾ ਹੀ ਨਹੀਂ ਯਾਰ। ਅਸੀਂ ਇੱਕ ਟੇਢਾ ਮਜ਼ਾਕ ਕਰ ਰਹੇ ਹਾਂ। ਦੋ ਪਰਿਵਾਰ ਉਹਨਾਂ ਦੇ ਅਗੇਂਸਟ ਲੜ ਰਹੇ ਨੇ ਜਿਨ੍ਹਾਂ ਦੇ ਉਲਟ ਸਾਰੀ ਦੁਨੀਆ ਦੇ ਸਿੱਖ ਰੌਲਾ ਪਾਈ ਜਾਂਦੇ ਨੇ। ਸਾਰਾ ਸਿੱਖ ਇਹ ਜਗਤ ਕਹਿ ਰਿਹਾ ਹੈ ਕਿ ਇਹ ਪਰਿਵਾਰ ਪੰਜਾਬ ਨੂੰ ਬਰਬਾਦ ਕਰਕੇ ਰੱਖਤਾ ਇਸ ਪਰਿਵਾਰ ਨੇ। ਜਦ ਉਸ ਪਰਿਵਾਰ ਦੇ ਖਿਲਾਫ ਦੋ ਬੰਦੇ ਬੈਠਦੇ ਨੇ ਤਾਂ ਅਸੀਂ ਰੌਲਾ ਪਾਉਣ ਲੱਗ ਜਾਂਦੇ ਆ ਕਿ ਇਹ ਪਰਿਵਾਰ ਨੂੰ ਯਾਰ ਪੈਸਾ ਆ ਗਿਆ, 70 ਲੱਖ ਰੁਪਈਆ ਆ ਗਿਆ। ਯਾਰ, ਕੀ 70 ਲੱਖ ਰੁਪਈਆ ਅੱਜ ਦੇ ਜ਼ਮਾਨੇ ਦੇ ਵਿੱਚ ਇੱਕ ਐਡੇ ਵੱਡੇ ਪਰਿਵਾਰ ਨੂੰ ਚਲਾਉਣ ਲਈ ਪਿਛਲੇ 2-4 ਸਾਲ ਦੇ ਵਿੱਚ ਡੇ ਬਾਈ ਡੇ ਉਹਨਾਂ ਨੂੰ ਪੈਸੇ ਦੀ ਲੋੜ ਹੈ, ਪਰਿਵਾਰ ਨੇ ਕਿਵੇਂ ਚੱਲਣਾ? ਅਸੀਂ ਬੜੀ ਕਿੰਤੂ ਪਰੰਤੂ ਕਰਦੇ ਆ, ਪਰ ਜਿਹੜੇ ਸਾਰੇ ਪੰਜਾਬ ਨੂੰ ਖਾ ਗਏ, ਉਹਨਾਂ ਨੂੰ, ਜਿਹੜੇ ਪੰਜਾਬ ਨੂੰ ਖਾ ਗਏ ਉਹਨਾਂ ਦੇ ਪਿੱਛੇ ਬਹਿ ਕੇ, ਜਿਹੜੇ ਗੁਰਦੁਆਰਿਆਂ ਨੂੰ ਖਾ ਗਏ ਉਹਨਾਂ ਦੇ ਪਿੱਛੇ ਬਹਿ ਕੇ ਅਸੀਂ ਇਹ ਗੱਲਾਂ ਕਰਦੇ ਪਏ ਆ। ਸੋ ਸਾਨੂੰ ਇਹਨਾਂ ਗੱਲਾਂ ਤੇ ਬੋਲਣ ਲੱਗਿਆ ਸ਼ਰਮ ਆਉਣੀ ਚਾਹੀਦੀ ਹੈ। ਦੂਜੀ ਮੇਰੀ ਬੇਨਤੀ ਆ, ਪੰਜਾਬ ਦੇ ਪੱਧਰ ਦੀ ਗੱਲ, ਅਗਰ ਤੁਹਾਡਾ ਪੰਜਾਬ ਰਿਹਾ ਤਾਂ ਫੇਰ ਤੁਸੀਂ ਆ ਗੱਲਾਂ ਕਰੋਗੇ। ਸ਼ੇਰੇ ਪੰਜਾਬ ਪੜ੍ਹਿਆ ਕਰੋ ਪਹਿਲੋਂ। ਸ਼ੇਰੇ ਪੰਜਾਬ ਨੇ ਸਭ ਤੋਂ ਪਹਿਲੋਂ ਆਪਦੇ ਪੰਜਾਬ ਦੀ ਹੱਦਾਂ ਨੂੰ ਵਧਾਇਆ ਸੀ। ਜੇ ਪੰਜਾਬ ਦੀ ਹੱਦ ਵਧ ਗਈ ਤਾਂ ਫੇਰ ਤੁਸੀਂ ਆਪਦੇ ਸਿੱਖਾਂ ਦੀ ਗੱਲ ਕਰੋਗੇ। ਤੁਸੀਂ ਚੰਡੀਗੜ੍ਹ ਦੀ ਗੱਲ ਕਰਦੇ ਹੋ, ਜਾ ਕੇ ਵੇਖੋ, ਤੁਹਾਡਾ ਮੋਹਾਲੀ ਤੁਹਾਡਾ ਨਹੀਂ ਲੱਗਦਾ। ਮੋਹਾਲੀ ਦੇ ਵਿੱਚ ਟੋਟਲ ਤਕਰੀਬਨ ਪੂਰਬੀਆ ਆ ਕੇ ਬਹਿ ਗਿਆ। ਤੁਸੀਂ ਚੰਡੀਗੜ੍ਹ ਨੂੰ ਰੋਂਦੇ, ਤੁਸੀਂ ਤਾਂ ਪਟਿਆਲੇ ਤੱਕ ਰੁਕ ਗਏ ਹੋ। ਜੇ ਇਸ ਤਰ੍ਹਾਂ ਸਿੱਖ ਬਾਹਰ ਜਾਂਦੇ ਰਹੇ ਤਾਂ ਤੁਸੀਂ ਦੱਸੋ ਕਿਹੜੇ ਪੰਜਾਬ ਦੀ ਗੱਲ ਕਰੋਗੇ ਯਾਰ? ਅੱਜ ਤੁਸੀਂ ਸਿੱਕਮ ਦੇ ਵਿੱਚ ਬੈਠ ਕੇ ਪੰਜਾਬ ਦੀ ਗੱਲ ਕਰੋਗੇ? ਅੱਜ ਤੁਸੀਂ ਤਾਮਿਲਨਾਡੂ ਤੇ ਕਰਨਾਟਕਾ 'ਚ ਬਹਿ ਕੇ ਸਿੱਖਾਂ ਦੀ ਗੱਲ ਕਰੋਗੇ? ਕਾਰਨ ਕੀ? ਉੱਥੇ ਸਿੱਖਾਂ ਦੀ ਗਿਣਤੀ ਹੀ ਹੈ ਨਹੀਂ। ਜੇ 10 ਸਾਲ ਦੇ ਬਾਅਦ ਤੁਹਾਡੀ ਗਿਣਤੀ ਖਤਮ ਹੋ ਗਈ ਤਾਂ ਤੁਸੀਂ ਕਿਹੜੀ ਗੱਲ ਕਰੋਗੇ ਯਾਰ? ਇੱਥੇ ਬਹਿ ਜਾਂਦੇ ਹੋ, ਗੱਲ ਤੁਸੀਂ ਕਰਦੇ ਹੋ ਕੈਨੇਡਾ ਦੀ, ਇੱਥੇ ਮੁਕਾਬਲਾ ਨਹੀਂ ਕਰਨਾ, ਆਪਦੇ ਜਵਾਕਾਂ ਨੂੰ ਬਾਹਰ ਭੇਜਣਾ ਹੈ, ਆਪ ਬਾਹਰ ਭੱਜਣਾ ਹੈ। ਸੋ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪ ਇੱਥੇ ਠਹਿਰੋ।
ਜੇ ਇੱਥੇ ਠਹਿਰੋਗੇ ਤਾਂ ਹੀ ਹਰਿਮੰਦਰ ਸਾਹਿਬ ਸੇਫ ਰਹਿਣਾ ਹੈ, ਤਾਂ ਹੀ ਅਨੰਦਪੁਰ ਸਾਹਿਬ ਨੇ ਸੇਫ ਰਹਿਣਾ ਹੈ, ਕੱਲੀਆਂ ਗੱਲਾਂ ਕੀਤੇ ਨਹੀਂ ਰਹਿਣਾ। ਸੋ ਮੇਰੀ ਇੰਨੀ ਬੇਨਤੀ ਹੈ ਕਿ ਆਪਾਂ ਨੂੰ ਇਹ ਮੋਰਚੇ ਨੂੰ ਅੱਗੇ ਵਧਾਉਣਾ ਚਾਹੀਦਾ ਹੈ। 14 ਤਰੀਕ ਹੈ ਜਿਹੜੀ, ਉਹ ਆਪਾਂ ਨੂੰ ਸਾਰਿਆਂ ਨੂੰ ਇੱਥੇ ਬੜੇ ਵੱਡੀ ਤਾਦਾਦ ਤੇ ਮਨਾਉਣੀ ਚਾਹੀਦੀ ਹੈ। ਵੈਸੇ ਬੜੀ ਸੰਗ ਵਾਲੀ ਗੱਲ ਹੈ ਕਿ 92 ਐਮਐਲਏ ਹੋਣ, ਪਿਛਲੀ ਤਰੀਕ ਤੇ ਵੀ ਕੋਈ ਨਹੀਂ ਆਇਆ ਤੇ ਅੱਜ ਵੀ ਕੋਈ ਨਹੀਂ ਆਇਆ। ਕੀ ਇਹਨੂੰ ਸਮਝਿਆ ਜਾਏਗਾ? ਇਹਨੂੰ ਇਹੀ ਸਮਝਿਆ ਜਾਏਗਾ ਨਾ ਕਿ ਸਰਕਾਰ ਜਿਹੜੀ ਹੈ ਮੋਰਚੇ ਤੋਂ ਮੂੰਹ ਪਾਸੇ ਕਰ ਚੁੱਕੀ ਹੈ। ਸੋ 14 ਤਰੀਕ ਨੂੰ ਆਪਾਂ ਭਾਰੀ ਇਕੱਠ ਕਰੀਏ, ਸਰਕਾਰ ਨੂੰ ਦੱਸੀਏ ਕਿ ਇਹ ਮੋਰਚਾ ਕਿਵੇਂ ਚੱਲਦਾ ਹੈ ਤੇ ਇਹਨੂੰ ਅਸੀਂ ਕਿਵੇਂ ਚਲਾਉਣਾ ਹੈ। ਸੋ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।